Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਅਸੀਂ ਅੱਜ ਆਏ ਹਾਂ ਪਿੰਡ ਖਟਕੜ ਕਲਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਦੇ ਨਜ਼ਦੀਕ ਅਸੀਂ ਖੜ੍ਹੇ ਹਾਂ। ਮੈਂ ਦਰਸ਼ਕਾਂ ਨੂੰ ਦੱਸਦਾ ਕਿ ਇਸੇ ਪਿੰਡ ਦੇ ਵਿੱਚ, ਇਸੇ ਪਿੰਡ ਦਾ ਮੈਂ ਵੀ ਜੰਮਪਲ ਹਾਂ, ਜਿੱਥੇ ਮੈਂ ਹੋਏ ਨਿੱਕੇ ਨਿੱਕੇ ਪੈਰ ਇਹਨਾਂ ਗਲੀਆਂ ਪਿੰਡ ਦੀਆਂ ਦੇ ਵਿੱਚ ਉਹ ਵੱਡੇ ਹੋਏ, ਇਸੇ ਪਿੰਡ 'ਚ ਪੜ੍ਹੇ। ਪੜ੍ਹਨ ਤੋਂ ਬਾਅਦ 'ਚ ਅਸੀਂ ਕੁਛ ਘਰੇਲੂ ਮਜਬੂਰੀਆਂ ਕਰਕੇ ਜਿਹੜੇ ਆ ਉਹ ਨਵਾਂ ਸ਼ਹਿਰ ਚਲੇ ਗਏ ਸੀ, ਪਰ ਜੱਦੀ ਪਿੰਡ ਇਹੀ। ਅੱਜ ਆ ਕੇ ਮਤਲਬ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਹਾਂ, ਜਿੱਥੇ ਸੜਕ ਸੁਰੱਖਿਆ ਜਿਹੜੀ ਫੋਰਸ ਆ ਉਹਦੀ ਸ਼ੁਰੂਆਤ ਕੀਤੀ ਆ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਵੱਲੋਂ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀ। ਉਹਦੀ ਮੁਹਿੰਮ ਤਹਿਤ ਆਈਆਂ ਜਿਹੜੀਆਂ ਪੰਜ ਗੱਡੀਆਂ, ਉਹਨਾਂ ਨੂੰ ਐਸਐਸਪੀ ਸ਼ਹੀਦ ਭਗਤ ਸਿੰਘ ਨਗਰ ਜੀ ਡਾਕਟਰ ਅਖਿਲ ਚੌਧਰੀ, ਉਹਨਾਂ ਦੇ ਨਾਲ ਆਉਣਗੇ ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਜੀ, ਐਸਪੀ ਪੀਵੀਆਈ ਸ਼੍ਰੀ ਇਕਬਾਲ ਸਿੰਘ ਜੀ ਤੇ ਹੋਰ ਜਿਹੜੇ ਆ ਕਰਮਚਾਰੀ, ਉਹ ਅੱਜ ਗੱਡੀਆਂ ਨੂੰ ਰਵਾਨਾ ਕਰਨਗੇ। ਇਹਨਾਂ ਗੱਡੀਆਂ ਦੀ ਸੜਕ ਸੁਰੱਖਿਆ ਦੇ ਮਾਮਲੇ ਨੂੰ ਲੈ ਕੇ ਅਹਿਮ ਭੂਮਿਕਾ ਹੋਏਗੀ ਔਰ ਇਹਦੇ ਵਿੱਚ ਇਹ ਆਧੁਨਿਕ ਢੰਗ ਦੇ ਨਾਲ ਗੱਡੀਆਂ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ। ਕੋਈ 112 ਤੇ ਕਾਲ ਕਰਦਾ ਐਮਰਜੈਂਸੀ ਜਾਂ 100 ਨੰਬਰ ਤੇ ਕੰਟਰੋਲ ਰੂਮ ਤੇ ਕਰਦਾ, ਉਹਦਾ ਸਿਸਟਮ ਵੀ ਇਹਦੇ ਵਿੱਚ ਫਿੱਟ ਕਰ ਦਿੱਤਾ ਗਿਆ। ਹੋਰ ਇਹਦੇ ਵਿੱਚ ਕੀ ਕੀ ਜਿਹੜੀਆਂ ਖੂਬੀਆਂ ਹੈਗੀਆਂ, ਇਹ ਕਿੰਨੇ ਏਰੀਏ ਦੇ ਵਿੱਚ ਕਿੱਥੇ ਕਿੱਥੇ ਇਹਨਾਂ ਨੇ ਜਿਹੜੇ ਲੋਕਾਂ ਨੂੰ ਸੁਰੱਖਿਆ ਪ੍ਰਦਾਨ ਕਰਨੀ ਆ, ਇਹਦੇ ਬਾਰੇ ਅਸੀਂ ਜਵਾਬ ਲਵਾਂਗੇ ਐਸਐਸਪੀ ਡਾਕਟਰ ਅਖਿਲ ਚੌਧਰੀ ਪਾਸੋਂ। ਆਓ ਜਾਣਦੇ ਹਾਂ, ਗੱਲਬਾਤ ਕਰਦੇ ਹਾਂ ਡਾਕਟਰ ਅਖਿਲ ਚੌਧਰੀ ਜੀ ਦੇ ਨਾਲ।
ਜਿਵੇਂ ਆਪਾਂ ਜਾਣਦੇ ਹਾਂ ਕਿ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਲਗਭਗ 10 ਦਿਨ ਪਹਿਲਾਂ ਫਾਰਮਲੀ ਸੜਕ ਸੁਰੱਖਿਆ ਫੋਰਸ ਨੂੰ ਸ਼ੁਰੂਆਤ ਕੀਤੀ ਗਈ ਸੀ ਤੇ ਅੱਜ ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦੀ ਜੋ ਗੱਡੀਆਂ ਹੈਗੀਆਂ ਸੜਕ ਸੁਰੱਖਿਆ ਫੋਰਸ ਦੀ, ਉਹ ਅਲੋਟ ਹੋ ਕੇ ਆਪਣੇ ਪਾਸ ਆਈਆਂ ਹੈਗੀਆਂ। ਤੋ ਜੁਰਿਸਡਿਕਸ਼ਨਲੀ ਡਿਸਟ੍ਰਿਕਟ ਤੇ ਗੱਲ ਕਰੀਏ ਤੋ ਲਗਭਗ ਜੋ ਤਿੰਨ ਗੱਡੀਆਂ ਜੋ ਹੈਗੀਆਂ, ਨੈਸ਼ਨਲ ਹਾਈਵੇ 344A ਜੋ ਮਹਿਲੀ ਤੋਂ ਲੈ ਕੇ ਆਸਰੋਂ ਤੱਕ ਦਾ ਏਰੀਆ ਹੈਗਾ, ਤੋ ਉਸ ਨੂੰ ਕਵਰ ਕਰਨਗੀਆਂ। ਲਗਭਗ 25 ਤੋਂ 30 ਕਿਲੋਮੀਟਰ ਦਾ ਸਟ੍ਰੈਚ ਜੋ ਹੈ ਇੱਕ ਗੱਡੀ ਕਵਰ ਕਰੂਗੀ। ਇਸੀ ਤਰ੍ਹਾਂ ਜੋ ਸਟੇਟ ਹਾਈਵੇ ਹੈ ਉਸ ਤੇ ਬਲਾਚੌਰ ਤੇ ਹੁਸ਼ਿਆਰਪੁਰ ਸੈਗਮੈਂਟ ਤੇ ਇੱਕ ਗੱਡੀ ਕਵਰ ਕਰੂਗੀ ਔਰ ਜੋ ਬਾਕੀ ਇੱਕ ਗੱਡੀ ਹੈਗੀ ਉਹ ਨਵਾਂ ਸ਼ਹਿਰ ਤੋਂ ਰਾਹੋਂ ਜੋ ਰੋਡ ਤੇ ਬੰਦ ਤੱਕ ਕਲੀਅਰ ਉਸ ਨੂੰ ਕਵਰ ਕਰੂਗੀ। ਤੋ ਟੋਟਲ ਪੰਜ ਗੱਡੀਆਂ ਐਲੋਕੇਟ ਹੋਈ ਹੈ, ਉਹ ਪੂਰੇ ਡਿਸਟ੍ਰਿਕਟ ਤੇ ਕਵਰ ਕਰੂਗੀ। ਤੇ ਇਸ ਦਾ ਪਰਪਸ ਇਹ ਹੈਗਾ ਐਸਐਸਐਫ ਦਾ ਕਿ ਜੋ ਪ੍ਰੌਮਪਟ ਤੇ ਪ੍ਰੋਐਕਟਿਵ ਰਿਸਪੌਂਸ ਪੁਲਿਸ ਵੱਲੋਂ ਹੋਵੇ, ਕੋਈ ਵੀ ਐਕਸੀਡੈਂਟਲ ਕੋਈ ਇਸ਼ੂ ਹੈਗਾ ਤੋ ਇਹ ਗੱਡੀਆਂ ਪੈਟਰੋਲਿੰਗ ਤੇ ਵੀ ਰਹਿਣਗੀਆਂ ਤੇ ਜੋ ਵੀ ਫਸਟ ਇਨਫੋਰਮੇਸ਼ਨ ਸਿਸਟਮ ਹੈਗਾ 112 ਤੇ ਵੀ ਕੋਈ ਵੀ ਕਾਲਰ ਕਾਲ ਕਰਦਾ ਹੈ, ਉਹ ਇੰਟੀਗ੍ਰੇਸ਼ਨ ਹੈ, ਇਹਨਾਂ ਨੂੰ ਇਨਫੋਰਮੇਸ਼ਨ ਇੰਚਾਰਜਿਸ ਨੂੰ ਮਿਲ ਜੂਗੀ, ਇਹ ਵਿਦਇਨ ਨੋ ਟਾਈਮ ਰਿਸਪੌਂਡ ਕਰਨਗੇ। ਤੇ ਇਵੈਂਚੁਅਲੀ ਇਸ ਦੇ ਬਾਅਦ ਜੋ ਹੈਗਾ ਜੋ ਇਵਨ ਜੋ ਹਾਈਵੇਜ਼ ਦੀ ਜੋ ਇੱਕ ਸਟ੍ਰੀਮਲਾਈਨਡ ਇੱਕ ਮੂਵਮੈਂਟ ਹੈ ਉਹ ਠੀਕ ਰਵੇ, ਇਸ ਦੇ ਲਈ ਵੀ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈਗੀ ਹੈ ਤੇ ਕੁਇਕਲੀ ਮੌਕੇ ਤੇ ਪਹੁੰਚਣਾ ਹੈਗਾ ਤੇ ਮੌਕੇ ਤੇ ਅਗਰ ਕੋਈ ਗੱਲਬਾਤ ਲੱਗਦੀ ਹੈਗੀ, ਕੋਈ ਬੋਟਲਨੈਕ ਹੈਗੀ, ਉਸ ਨੂੰ ਵੀ ਇਹ ਠੀਕ ਕਰਾਉਣਗੇ। ਇਸੇ ਤਰ੍ਹਾਂ ਕੋਈ ਲਾਅ ਐਂਡ ਆਰਡਰ ਇਸ਼ੂ ਵੀ ਕੋਈ ਇਹਨਾਂ ਨੂੰ ਲੱਗਦਾ ਹੈਗਾ ਕਿ ਕ੍ਰੌਪ ਅਪ ਹੋ ਸਕਦਾ ਹੈਗਾ, ਤਾਂ ਉਸ ਤੇ ਵੀ ਇਹ ਇਨੀਸ਼ੀਅਲ ਜੋ ਹੈਗਾ ਹਾਈਵੇ ਦੇ ਧਿਆਨ ਨਾਲ ਇਨੀਸ਼ੀਅਲ ਇੰਗੇਜਮੈਂਟ, ਨੈਗੋਸੀਏਸ਼ਨ ਕਰਨਗੇ, ਸੀਨੀਅਰ ਆਫੀਸਰ ਦੇ ਲੂਪ ਚ ਲਾ ਕੇ ਪ੍ਰੋਮਪਟਲੀ ਉਸ ਚੀਜ਼ ਨੂੰ ਫੋਲੋ ਅਪ ਕਰ ਲੈਣਗੇ। ਤੇ ਸਾਜੋ ਸਮਾਨ ਦੀ ਵੀ ਗੱਲ ਕਰੀਏ ਤਾਂ ਇਸ 'ਚ ਜੋ ਵੀ ਇੱਕ ਇਫੈਕਟਿਵ ਜੋ ਹਾਈਵੇ ਦੇ ਲਈ ਜੋ ਹੈਗਾ ਇਸ 'ਚ ਸਮਾਨ ਰੱਖਿਆ ਹੋਇਆ ਹੈ, ਕੋਈ ਕੋਨਸ ਹੈਗੇ, ਮੈਡੀਕਲ ਰਿਸਪੌਂਸ ਦੇ ਲਈ ਫਸਟ ਏਡ ਕਿਟ ਹੈਗੀ ਹੈ ਤੇ ਬਾਕੀ ਜੋ ਚੀਜ਼ਾਂ ਹੈਗੀ ਜੋ ਪ੍ਰੈਕਟੀਕਲ ਯੂਟਿਲਿਟੀ ਦੀ ਹਾਈਵੇਜ਼ ਤੇ ਹੈਗੀਆਂ, ਤਾਂ ਉਹ ਸੜਕ ਸੁਰੱਖਿਆ ਦਾ ਪ੍ਰੋਪਰ ਜੋ ਹੈ 360 ਡਿਗਰੀ ਸੋਚ ਕੇ ਹੀ ਇਸ ਤੇ ਸਾਰਾ ਅਰੇਂਜਮੈਂਟ ਕੀਤਾ ਗਿਆ ਹੈ।
ਸਰ, ਜ਼ਿਲ੍ਹੇ 'ਚ ਕਿੰਨੀ ਹੈ?
ਤੋ it's matter of time ਕਿ ਇਹ ਜਬ ਇਫੈਕਟਿਵਲੀ ਫੀਲਡ 'ਚ ਹੋ ਜਾਣਗੀ ਜਬ ਹਾਈਵੇਜ਼ ਤੇ ਤਾਂ ਕਾਫੀ ਇੰਪੈਕਟਫੁਲ ਪੁਲਿਸਿੰਗ ਹੋ ਜਾਊਗੀ।
ਕਿੰਨੇ ਮੁਲਾਜ਼ਮ ਸਰ ਇਹ ਜਿਹੜੀ ਗੱਡੀ ਤੇ ਤਾਇਨਾਤ ਰਹਿਣਗੇ? ਕੀ ਸ਼ਿਫਟਿੰਗ ਰਹੇਗੀ ਉਹਨਾਂ ਦੀ?
ਇਹ ਹਲੇ ਜੋ ਹੈ ਤਿੰਨ ਸ਼ਿਫਟ 'ਚ ਕੰਮ ਹੋਊਗਾ, 8-8 ਘੰਟੇ ਦੀ ਤਿੰਨ ਸ਼ਿਫਟ ਲੱਗਣਗੀਆਂ, ਤੋ ਇੱਕ ਸ਼ਿਫਟ 'ਚ ਚਾਰ ਮੁਲਾਜ਼ਮ ਗੱਡੀ ਤੇ ਹੋਣਗੇ। ਤੋ ਡਿਸਟ੍ਰਿਕਟ ਨੂੰ ਪੰਜ ਗੱਡੀ ਜੋ ਅਲਾਟ ਹੋਈ ਹੈ, ਉਸ ਦੇ ਕੋਰਸਪੋਂਡਿੰਗ 60 ਮੁਲਾਜ਼ਮ ਜੋ ਹੈਗੇ ਹੈਗੇ। ਤੇ ਇੱਕ ਰੇਂਜ ਲੈਵਲ ਤੇ ਵੀ ਇੰਸਪੈਕਟਰ ਰੈਂਕ ਆਫੀਸਰ ਇਸ ਨੂੰ ਸੁਪਰਵਾਈਜ਼ ਕਰੂਗਾ ਕਿ ਡੇ ਟੂ ਡੇ ਫੰਕਸ਼ਨਿੰਗ ਕਿਸ ਤਰ੍ਹਾਂ ਹੈਗੀ ਹੈ। ਤੇ ਡਿਸਟ੍ਰਿਕਟ ਦੇ ਜੋ ਨੋਡਲ ਆਫੀਸਰ ਹੈ, ਉਹ ਡੀਐਸਪੀ ਟ੍ਰੈਫਿਕ, ਜੋ ਟ੍ਰੈਫਿਕ ਦਾ ਓਵਰਆਲ ਦੇਖਦੇ ਹੈ, ਉਹ ਇਸ ਨੂੰ ਡੇ ਟੂ ਡੇ ਬੇਸ 'ਚ ਵੀ ਸੁਪਰਵਾਈਜ਼ ਕਰਨਗੇ।
ਇਹ ਮੁਕੰਮਲ ਕਾਰਜ ਬਾਰੇ ਜਿਹੜੇ ਮੁਲਾਜ਼ਮ ਆ, ਇਹਨਾਂ ਨੂੰ ਟ੍ਰੇਨਿੰਗ ਵੀ ਸਪੈਸ਼ਲ ਦਿੱਤੀ ਗਈ ਹੈ?
ਮੈਂ ਹਾਲੇ ਇਨੀਸ਼ੀਅਲ ਮਾਰਨਿੰਗ 'ਚ ਪਰਸਨਲੀ ਵੀ ਬਰੀਫ ਕੀਤਾ ਹੈਗਾ ਤੇ ਇਹਨਾਂ ਨੂੰ ਪੁੱਛਿਆ ਹੈਗਾ ਕਿ ਕਿਸ ਤਰ੍ਹਾਂ ਦਾ ਇਹਨਾਂ ਦਾ ਰਿਸਪੌਂਸ ਕਰਨਾ ਹੈਗਾ ਤੇ ਮੌਕੇ ਤੇ ਜਾ ਕੇ ਕਿਵੇਂ ਇਸ ਨੂੰ ਪੋਲਾਈਟਲੀ, ਟੈਕਟਫੁਲੀ ਹੈਂਡਲ ਕਰਨਾ ਹੈਗਾ, ਕੋਈ ਵੀ ਫਸਟ ਇੰਗੇਜਮੈਂਟ ਤੇ ਕਿਸੇ ਤੇ ਗੱਲਬਾਤ ਜੋ ਕਰਨੀ ਹੈਗੀ। ਇਸੇ ਤਰ੍ਹਾਂ ਜੋ ਵੀ ਮੈਡੀਕਲ ਇਵੈਕੂਏਸ਼ਨ ਪਾਰਟ ਹੈ, ਉਸ ਦੇ ਲਈ ਬੈਕ ਐਂਡ ਤੇ ਹਸਪੀਟਲ ਤੇ ਕੋਆਰਡੀਨੇਸ਼ਨ ਕਿ ਨੀਅਰੈਸਟ ਹਸਪੀਟਲ ਕੌਣ ਸਾ ਹੈਗਾ ਤੇ ਨੀਅਰੈਸਟ ਪੁਲਿਸ ਸਟੇਸ਼ਨ ਜੋ ਹੈਗਾ। ਜਿਵੇਂ ਨੈਸ਼ਨਲ ਹਾਈਵੇ ਤੇ ਆਪਾਂ ਦੇਖੀਏ ਤਾਂ ਡਿਸਟ੍ਰਿਕਟ ਦੇ 8 ਪੁਲਿਸ ਸਟੇਸ਼ਨ ਜੋ ਹੈ ਹਾਈਵੇ ਦੇ ਕੋਰਸਪੋਂਡਿੰਗ ਪੈ ਜਾਂਦੇ ਹੈ, ਤਾਂ ਉਹਨਾਂ ਨੂੰ ਵੀ ਇਹਨਾਂ ਨੂੰ ਦੱਸਿਆ ਗਿਆ ਕਿ ਟੈਗ ਕਰਕੇ ਜੋ ਵੀ ਨੀਅਰੈਸਟ ਪੁਲਿਸ ਸਟੇਸ਼ਨ ਹੈ, ਉਸ ਤੇ ਉਹਨਾਂ ਦੀ ਇਫੈਕਟਿਵ ਕੋਆਰਡੀਨੇਸ਼ਨ ਲਾਈਜ਼ਨਿੰਗ ਹੋਵੇ, ਤਾਂ ਕਿ ਮੌਕੇ ਤੇ ਫੋਰਸ ਦੀ ਔਰ ਮੋਬਿਲਾਈਜੇਸ਼ਨ ਦੀ ਲੋੜ ਪੈਂਦੀ ਹੈ, ਕੋਈ ਹੈਲਪ ਦੀ ਲੋੜ ਪੈਂਦੀ ਹੈ, ਤਾਂ ਉਹ ਸਾਰਾ ਟਾਈਮਲੀ ਵਿਦਇਨ, ਮਤਲਬ ਕੋਈ ਬਿਨਾਂ ਟਾਈਮ ਵੇਸਟ ਕੀਤੇ ਉਹ ਕੀਤਾ ਜਾ ਸਕੇ। ਇਸ ਦਾ ਮੈਂਡੇਟ ਇਹ ਵੀ ਹੈਗਾ ਕਿ ਕੋਈ ਜੋ ਚਲਾਨਿੰਗ ਵੀ ਇਹ ਕਰ ਸਕਦੇ ਹੈਗੇ, ਤਾਂ ਜਿੱਥੇ ਵੀ ਕੋਈ ਲੱਗੂਗਾ ਕਿ ਬਲੇਟੈਂਟ ਵਾਇਲੇਸ਼ਨ ਕੋਈ ਟ੍ਰੈਫਿਕ ਵਾਈਜ਼ ਹਾਈਵੇ ਤੇ ਹੈਗੀ ਹੈ, ਤਾਂ ਉਸ ਤੇ ਵੀ ਇਹ ਆਪਣਾ ਕਾਰਵਾਈ ਕਰਨਗੇ। ਕੈਮਰੇ ਦਾ ਤਾਂ ਆਪਾਂ ਆਬਵੀਅਸਲੀ ਕਿ ਉਹ ਇਰਰਿਵਰਸੀਬਲ ਦਾ ਇੱਕ ਪ੍ਰੂਫ ਹੋ ਜਾਏਗੀ, ਕੋਈ ਚੀਜ਼ ਜੋ ਵੀ ਕਿੱਥੇ ਹੈਗੀ ਹੈ ਤਾਂ ਉਸ 'ਚ ਕੋਈ ਡਾਊਟ ਨਾ ਰਵੇ। ਉਹ ਕਈ ਵਾਰ ਐਕਸੀਡੈਂਟ ਕੇਸ 'ਚ ਫਿਰ ਬਾਅਦ 'ਚ ਕਿੰਤੂ ਪਰੰਤੂ ਹੋ ਜਾਂਦੀ ਹੈ ਕਿ ਐਕਚੁਅਲੀ ਹੋਇਆ ਕੀ ਸੀਗਾ। ਉਹ ਜਿਵੇਂ ਇੱਥੇ ਕੋਨ ਰੱਖੇ ਹੋਏ ਹੈ ਗੱਡੀਆਂ 'ਚ, ਉਹ ਸਾਰਾ ਸਾਜੋ ਸਮਾਨ ਜੋ ਹੈ ਉਹ ਪ੍ਰੈਕਟੀਕਲ ਯੂਟਿਲਿਟੀ ਦਾ ਹੀ ਹੈਗਾ। ਜੇ ਕੋਈ ਵੀ ਮੌਕੇ ਦੇ ਹਿਸਾਬ ਨਾਲ ਗੱਲ ਲੱਗਦੀ ਹੈਗੀ ਤਾਂ ਉਹਨਾਂ ਨੂੰ ਕੋਰਡਨ ਆਫ ਕਰਨ ਨੂੰ, ਪੁਆਇੰਟ ਨੂੰ, ਸਾਈਟ ਨੂੰ, ਜੋ ਵੀ ਐਕਸੀਡੈਂਟ, ਬਿਲਕੁਲ ਬਿਲਕੁਲ ਉੱਥੇ ਪਬਲਿਕ ਨੂੰ ਅਗਰ ਅਨਾਉਂਸ ਕਰਕੇ ਕੁਝ ਅਪੀਲ ਕਰਨੀ ਹੈਗੀ ਕਿ ਥੋੜਾ ਏਰੀਏ ਤੇ ਕੋਰਡਨ ਪੁਲਿਸ ਨੇ ਕੀਤਾ ਹੋਇਆ ਤੇ ਥੋੜਾ ਦੂਰ ਸੇਫ ਡਿਸਟੈਂਸ ਤੇ ਰਹਿਣ, ਹਾਈਵੇ ਤੇ ਕੋਈ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ, ਤਾਂ ਉਹ ਸਟ੍ਰੀਮਲਾਈਨਡ ਹਾਈਵੇ ਦੀ ਮੂਵਮੈਂਟ ਰੱਖੇ।
ਇਸ ਫੋਰਸ ਦੇ ਲਈ ਆਮ ਲੋਕਾਂ ਦੀ ਵੀ ਕੋਈ ਭੂਮਿਕਾ ਰਹੇਗੀ?
ਦੇਖੋ, ਪਬਲਿਕ ਦਾ ਕੋਆਪਰੇਸ਼ਨ ਤੇ ਪਬਲਿਕ ਦੀ ਫੀਡਬੈਕ ਤੋਂ ਬਹੁਤ ਇੰਪੋਰਟੈਂਟ ਹੈਗੀ ਹੈ। ਤੋ ਮਤਲਬ ਜੋ ਪੰਜਾਬ ਪੁਲਿਸ ਦਾ ਜੋ ਪ੍ਰੋਐਕਟਿਵ ਤੇ ਪ੍ਰੌਮਪਟ ਪੁਲਿਸਿੰਗ ਦਾ ਜੋ ਇੱਕ ਡੀਜੀ ਸਾਹਿਬ ਵੱਲੋਂ ਡਾਇਰੈਕਸ਼ਨਸ ਹੈਗੀਆਂ, ਉਸ ਦੇ ਮੁਹਿੰਮ ਤੇ ਹੀ ਇਹ ਚੀਜ਼ ਕਾਰਵਾਈ ਕੀਤੀ ਜਾ ਰਹੀ ਹੈ। ਠੀਕ।